ਤੇਰਾਂ ਸੌ ਪੰਜਾਹ A M radio Humsafar programme Khabarsar ਸਵੇਰ ਨੌਂ ਤੋਂ ਲੈ ਕੇ ਦਸ ਵਜੇ ਤੱਕ। ਇੱਕ ਵਾਰ ਫੇਰ ਤੋਂ ਤੁਹਾਡਾ ਸਭ ਦਾ ਨਿੱਘਾ ਸਵਾਗਤ ਹੈ, ਜੀ ਆਇਆਂ ਨੂੰ ਇਸ ਪ੍ਰੋਗਰਾਮ ਦੇ ਵਿੱਚ। ਔਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅੱਜ ਜਿਹੜਾ ਵਿਸ਼ੇਸ਼ ਪ੍ਰੋਗਰਾਮ ਰੱਖਿਆ ਹੈ, ਅ, ਸਾਨੂੰ ਇਸ ਚੀਜ਼ ਦਾ ਮਾਣ ਹੈ ਕਿ ਸਾਡੀ ਕੰਜ਼ਰਵੇਟਿਵ ਪਾਰਟੀ ਦੇ Deputy Leader ਟਿਮ ਉੱਪਲ ਸਾਹਿਬ, ਜਿਹੜੇ ਕਿ ਪਹਿਲਾਂ ਮਿਨਿਸਟਰ ਵੀ ਰਹਿ ਚੁੱਕੇ ਨੇ, ਅੱਜ ਇਸ ਸਮੇਂ ਸਾਡੇ ਨਾਲ ਸਟੂਡੀਓ ਦੇ ਵਿੱਚ ਨੇ। ਇੱਕ ਅਹਿਮ ਮੁੱਦਾ ਅ, ਜਿਸ ਨੇ ਅ, ਸਾਨੂੰ ਸਾਰਿਆਂ ਨੂੰ ਹੀ ਲਗਭਗ ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਇਫੈਕਟ ਕੀਤਾ ਹੋਇਆ ਹੈ ਔਰ ਜਿਹੜਾ ਕਿ ਟਾਕ ਆਫ the town ਵੀ ਹੈ, ਕ੍ਰਾਈਮ। ਕ੍ਰਾਈਮ ਦੇ ਉੱਤੇ ਅਸੀਂ ਕੁਝ ਗੱਲਾਂ ਬਾਤਾਂ ਕਰਨੀਆਂ ਕਿ ਕੀ ਇਹ ਸਾਰੀਆਂ ਗਵਰਨਮੈਂਟਸ ਦੀ, ਤਿੰਨਾਂ ਗਵਰਨਮੈਂਟਸ ਦੀ, ਮਿਊਨਿਸਪਲ, ਪ੍ਰੋਵਿੰਸ਼ੀਅਲ ਤੇ ਫੈਡਰਲ ਸ਼ੇਅਰਡ ਰਿਸਪੌਂਸਿਬਿਲਟੀ ਹੈ, ਤੇ ਨਾਲ ਦੀ ਨਾਲ ਅ, ਕੀ ਅ, ਕਿੱਥੇ ਜਿਹੜਾ ਇਸ ਸਮੇਂ ਅ, ਢਿੱਲ ਆ ਜਿਹਦੇ ਕਰਕੇ ਇਹ ਲਗਾਤਾਰ ਕ੍ਰਿਮੀਨਲਸ ਨੇ ਜਿਹੜੇ ਉਹ ਅ, ਫੜੇ ਅ, ਜਾਂਦੇ ਨੇ ਤੇ ਫਿਰ ਬਾਹਰ ਆ ਜਾਂਦੇ ਨੇ ਅ, ਤੇ ਅ, ਫਿਰ ਉਹ ਕ੍ਰਾਈਮ ਕਰਦੇ ਨੇ, ਫਿਰ ਫੜੇ ਜਾਂਦੇ ਨੇ, ਫਿਰ ਬਾਹਰ ਆ ਜਾਂਦੇ ਨੇ। ਸੋ ਇਸ ਦੇ ਉੱਤੇ ਲਗਾਤਾਰ ਅਸੀਂ ਪੀਅਰ ਪੋਲੀਵਰ, ਜਿਹੜੇ ਕਿ ਇਸ ਸਮੇਂ ਲੀਡਰ ਨੇ ਕੰਜ਼ਰਵੇਟਿਵ ਪਾਰਟੀ ਦੇ, ਉਹਨਾਂ ਨੇ ਕੈਚ ਐਂਡ ਰਿਲੀਜ਼ ਦੇ ਉੱਤੇ ਬਹੁਤ ਜ਼ਿਆਦਾ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਆਪਣਾ ਪਹਿਲਾ ਹੀ ਜਿਹੜਾ ਅ, ਜਿੱਥੇ ਉਹਨਾਂ ਨੇ ਐਕਸ ਦ ਟੈਕਸ ਦੇ ਨਾਲ ਦੀ ਨਾਲ ਉਹਨਾਂ ਨੇ ਕ੍ਰਾਈਮ ਨੂੰ ਖਤਮ ਕਰਨ ਦੇ ਲਈ ਰਿਫਾਰਮ, ਬੇਲ ਰਿਫਾਰਮ ਦੀ ਵੀ ਗੱਲ ਕੀਤੀ ਹੈ ਕਿ ਅ, ਜਿਹੜੇ ਸਾਡੇ ਕ੍ਰਿਮੀਨਲ ਲਾਜ਼ ਨੇ ਅਸੀਂ ਉਹਨਾਂ ਨੂੰ ਟਫ ਕਰਨਾ ਹੈ, ਟਫ ਔਨ ਕ੍ਰਾਈਮ ਜਿਹੜਾ ਉਹਨਾਂ ਦਾ ਦੂਜਾ ਸਲੋਗਨ ਹੈ। ਔਰ ਇਹਦੇ ਤੇ ਅ, ਬੀਤੇ ਦਿਨੀ ਇੱਕ ਥੋੜ੍ਹੀ ਜਿਹੀ ਚਰਚਾ ਇਸ ਲਈ ਛਿੜ ਪਈ ਕਿ ਜਿਹੜੇ ਅ, ਸਾਡੇ ਫੈਡਰਲ ਇਸ ਸਮੇਂ ਲਿਬਰਲ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਵੱਲੋਂ ਬਲੇਮ ਗੇਮ ਮੈਂ ਕਹਿ ਦਵਾਂ ਕਿ ਪ੍ਰੋਵਿੰਸ ਦੀ ਚਰਚਾ ਕੀਤੀ ਗਈ ਹੈ ਕਿ ਇਹ ਜਿਹੜੇ ਕ੍ਰਿਮੀਨਲ ਫੜੇ ਜਾਂਦੇ ਨੇ, ਛੱਡੇ ਜਾਂਦੇ ਨੇ, ਇਹ ਪ੍ਰੋਵਿੰਸ ਦੀ ਅ, ਨਲਾਇਕੀ ਹੈ ਤੇ ਪ੍ਰੋਵਿੰਸ ਇਸ ਦੇ ਵਿੱਚ ਇਹਨੂੰ ਕੁਝ ਜ਼ਿਆਦਾ ਕਰਨ ਦੀ ਜ਼ਰੂਰਤ ਹੈ। ਅੱਜ ਇਸ ਦੇ ਉੱਤੇ ਥੋੜ੍ਹਾ ਚਾਨਣਾ ਪਾਵਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਲੀ ਇਕੱਲੀ ਗੱਲ ਦੇ ਉੱਤੇ ਵੀ ਅਸੀਂ ਹੋਰ ਚਰਚਾ ਕਰਦੇ ਰਹਾਂਗੇ। ਉੱਪਲ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਦੇ ਵਿੱਚ।
Thank you ਜੀ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਜਿਹੜਾ ਬੇਲ ਰਿਫਾਰਮ ਸਿਸਟਮ ਹੈ, ਇਸ ਦੇ ਬਾਰੇ 'ਚ ਆਪਾਂ ਬਹੁਤ ਗੱਲਾਂ ਕਰ ਲਈਆਂ, ਬਹੁਤ ਸੁਣ ਲਿਆ ਕਿ ਤੁਸੀਂ ਲਗਾਤਾਰ ਜਦੋਂ ਵੀ ਤੁਹਾਡੇ ਲੀਡਰ ਜਾਂ ਤੁਸੀਂ ਕੋਈ ਇਸ ਦੇ ਉੱਤੇ ਗੱਲ ਕਰਦੇ ਹੋ, ਸਭ ਤੋਂ ਪਹਿਲਾਂ ਇਸ ਦੀ ਗੱਲ ਕਰਦੇ ਹੋ, ਐਕਸ ਟੈਕਸ ਤੋਂ ਬਾਅਦ ਟਫ ਔਨ ਕ੍ਰਾਈਮ ਦੀ ਗੱਲ ਕਰਦੇ ਹੋ ਤੇ ਬੇਲ ਰਿਫਾਰਮ ਦੀ ਗੱਲ ਕਰਦੇ ਹੋ, ਕੈਚ ਐਂਡ ਰਿਲੀਜ਼ ਦੀ ਗੱਲ ਕਰਦੇ ਹੋ।
ਹਾਂਜੀ। ਹਾਂਜੀ।
ਅ, ਸਾਨੂੰ ਇਸ ਥੋੜ੍ਹਾ ਜਿਹਾ ਐਨਾਲਿਸਿਸ ਕਰਕੇ ਦੱਸੋ ਕਿ ਪਹਿਲਾਂ ਕਿ ਇਸ ਸਮੇਂ ਜਿਹੜਾ ਬੇਲ ਸਿਸਟਮ ਹੈ, ਫੈਡਰਲ ਗਵਰਨਮੈਂਟ ਦੇ ਕਿੰਨਾ ਕੁ ਹੱਥ ਹੈ ਤੇ ਕੀ ਇਹ ਜਿਹੜੇ ਹੁਣ ਕੈਚ ਐਂਡ ਰਿਲੀਜ਼ ਪਾਲਿਸੀ ਹੈ, is it because of the federal government ਔਰ ਜਾਂ ਫਿਰ ਜਿਹੜੇ ਸਾਡੇ ਡਿਫਰੈਂਟ ਡਿਫਰੈਂਟ ਪ੍ਰੋਵਿੰਸਸ ਨੇ ਆਲ ਓਵਰ ਕੈਨੇਡਾ, ਕਿ ਉਹ ਉਹਨਾਂ ਦੇ ਜਿਹੜੇ ਜੱਜਸ ਨੇ ਉਹ ਨਹੀਂ ਕਰ ਰਹੇ ਕਿ? Let's start from there, starting from the bail system.
ਦੇਖੋ ਜੀ, ਕਲੀਅਰਲੀ ਵਾਟਸ ਹੈਪਨਡ is ਵੀ ਪਿਛਲੇ ਨੌਂ ਸਾਲਾਂ ਤੋਂ ਜਸਟਿਨ ਟਰੂਡੋ ਤੋਂ ਬਾਅਦ 'ਚ ਹੁਣ ਐਜ਼ ਕੈਨੇਡੀਅਨਸ ਆਪਾਂ ਉਨੇ ਸੇਫ ਨਹੀਂ ਰਹੇ।
There's no doubt about it. ਜਿਹੜੇ ਜਿੰਨੇ ਜਿਹੜੇ ਮਰਜ਼ੀ ਤੁਸੀਂ ਕ੍ਰਾਈਮ ਦੀ ਸਟੈਟਿਸਟਿਕਸ ਦੇਖ ਲਓ ਵੀ ਪਿਛਲੇ ਨੌਂ ਸਾਲਾਂ ਦੇ ਵਿੱਚ ਉਹ ਕ੍ਰਾਈਮ ਬਹੁਤ ਜ਼ਿਆਦਾ ਵਧਿਆ ਹੋਇਆ, um especially ਜਿਹੜੇ ਕਹ ਲਓ ਵੀ violent crime.
ਹੂੰ ਹੂੰ
Uh, I mean, violent crime is up fifty percent, homicides twenty-eight percent, sexual assaults are up seventy-five percent, ਤੇ ਜਿਹੜੇ ਗੈਂਗ ਮਰਡਰਸ ਨੇ ਉਹ ਡਬਲ ਹੋ ਗਏ।
ਹੂੰ ਹੂੰ
ਸੋ ਕੈਨੇਡਾ ਦੇ ਵਿੱਚ ਉਹ ਜਿਹੜੀ ਆਪਣਾ ਸੇਫਟੀ ਹੁੰਦੀ ਸੀ ਅੱਗੇ, ਉਹ ਨਹੀਂ ਰਹੀ।
ਹੂੰ ਹੂੰ
ਐਂਡ ਜਦੋਂ ਦੇਖਦੇ ਆ ਵੀ ਗੱਲ ਕੀ ਆ, ਵੀ ਵਾਟਸ ਗੋਇੰਗ ਔਨ ਕੈਨੇਡਾ ਦੇ ਵਿੱਚ, ਇਹਦੇ ਵਿੱਚ ਇਹ ਆ ਵੀ ਇਹੀ ਗਵਰਨਮੈਂਟ, ਜਸਟਿਨ ਟਰੂਡੋ ਦੀ ਗਵਰਨਮੈਂਟ ਨੇ, ਇਹਨਾਂ ਨੇ ਬਿੱਲ ਲਿਆਂਦਾ ਸੀਗਾ when they first came into government, Bill C seventy-five। ਉਹਦੇ ਵਿੱਚ ਨਾ ਬੇਲ ਲੈਣੀ ਬਹੁਤ ਸੌਖੀ ਕਰਤੀ।
ਹੂੰ ਹੂੰ
ਉਸ ਤੋਂ ਬਾਅਦ 'ਚ ਇਹਨਾਂ ਨੇ ਲਿਆਂਦਾ ਸੀਗਾ ਬਿੱਲ C five। C five ਦੇ ਨਾਲ ਇਹ ਸੀ ਵੀ ਕੁਝ ਜਿਹੜੀ ਮੈਂਡੇਟਰੀ ਮਿਨੀਮਮ ਸੈਂਟੈਂਸਸ ਸੀ, ਉਹ ਐਲੀਮੀਨੇਟ ਕਰਤੇ।
ਹੂੰ ਹੂੰ
ਸੋ ਬੇਲ ਲੈਣੀ ਸੌਖੀ ਕਰਤੀ ਤੇ ਅਹ, ਮ, ਜਿਹੜੀ ਅਹ, ਸਜ਼ਾ ਸੀ ਉਹ ਘਟਾਤੀ।
ਹੂੰ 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 ਹੂੰ
ਉਹਦੇ ਨਾਲ ਹੁਣ ਇਹ ਆ ਵੀ ਜਿਹੜੇ ਕ੍ਰਿਮੀਨਲ ਆ, ਉਹ ਡਰਦੇ ਹੀ ਨਹੀਂਗੇ।
ਹੂੰ ਹੂੰ
ਦੇ ਦੇ ਉਹ ਉਹ ਜਿਹੜੇ ਕਨਸੀਕੁਐਂਸਸ ਹੁੰਦੇ ਆ, ਉਹ ਹੋ ਨਹੀਂ ਰਹੇ।
ਹੂੰ ਹੂੰ
ਤੇ ਜੇ ਥੋੜ੍ਹਾ ਜਿਹਾ ਟਾਈਮ ਜੇਲ੍ਹ ਜਾਂਦੇ ਆ ਜਾਂ ਜਦੋਂ ਵੀ ਪੁਲਿਸ ਵੀ ਆਪਦਾ ਹਾਰਡ ਵਰਕ ਕਰਦੇ ਆ, ਅਰੈਸਟ ਕਰਦੇ ਆ, ਜਾਨੂੰ ਸੇਮ ਡੇ ਦੂਜੇ ਦਿਨ ਤੱਕ ਉਹਨਾਂ ਨੂੰ ਬੇਲ ਮਿਲ ਜਾਂਦੀ ਹੈ।
ਹੂੰ ਹੂੰ
ਸੋ ਜੇ ਕੋਈ ਕਨਸੀਕੁਐਂਸਸ ਹੈ ਨਹੀਂ, ਇਹ ਕ੍ਰਿਮੀਨਲਸ ਤਾਂ ਇਹਨਾਂ ਦਾ ਜਿਹੜਾ ਕਹਿ ਲਓ ਵੀ ਅ, ਅ, ਮ- ਇਹ ਤਾਂ ਬੇਲ ਦੇਣੀ ਜੇ ਕਾਸਟ ਆਫ ਡੂਇੰਗ ਬਿਜ਼ਨਸ ਵਾਲੀ ਗੱਲ ਹੋ ਜਾਂਦੀ ਆ।
ਹੂੰ ਹੂੰ ਜੀ
ਕ੍ਰਾਈਮ ਹੋਰ ਵੱਧਦਾ ਤੇ ਉਹੀ ਕ੍ਰਿਮੀਨਲਸ ਬਾਰ-ਬਾਰ ਕ੍ਰਾਈਮ ਕਰਦੇ ਆ, ਪੁਲਿਸ ਦਾ ਵੀ ਉਹਨਾਂ ਤੇ ਹੀ ਟਾਈਮ ਵੇਸਟ ਹੋ ਰਿਹਾ ਐਂਡ ਆਪਣੀ society is less and less safe because of it.
ਹੂੰ ਹੂੰ ਸੋ ਤੁਸੀਂ ਦੋ ਬਿੱਲ ਦੀ ਗੱਲ ਕੀਤੀ ਹੈ, ਬਿੱਲ ਸੀ ਪਚੱਤਰ ਤੇ ਬਿੱਲ ਸੀ ਪੰਜ, ਜਿਹਦੇ ਨਾਲ ਜਿਹੜਾ ਅ, ਇੱਕ ਤਾਂ ਬੇਲ ਮਿਲਣੀ ਕ੍ਰਿਮੀਨਲ ਦੇ ਲਈ ਈਜ਼ੀ ਹੋ ਗਈ, ਜਿਹੜੇ ਵੀ ਚਾਰਜ ਹੁੰਦੇ ਨੇ, ਚਾਰਜ ਹੋਣ ਤੋਂ ਬਾਅਦ ਜਿਹੜੀ ਬੇਲ ਉਹਨਾਂ ਨੂੰ ਮਿਲਦੀ ਹੈ।
ਹਾਂਜੀ। ਹਾਂਜੀ That's
ਤੇ ਫਿਰ ਉਸ ਤੋਂ ਬਾਅਦ ਸੀ ਪੰਜ ਆ ਗਈ ਕਿ ਜਿਹੜੀ ਮਿਨੀਮਮ ਸੈਂਟੈਂਸ ਸੀਗੀ, ਜਿਹੜੀ ਕਿ ਹਾਰਪਰ ਗਵਰਨਮੈਂਟ ਵੱਲੋਂ ਲਿਆਂਦੀ ਗਈ ਸੀ, ਉਸ ਨੂੰ ਉਹਨਾਂ ਨੇ ਬੜਾ ਰਿਲੈਕਸ ਕਰ ਦਿੱਤਾ, ਘੱਟ ਕਰ ਦਿੱਤਾ।
ਹਾਂਜੀ
ਪਰ ਜਿਹੜੇ ਲਿਬਰਲ ਮੈਂਬਰ ਪਾਰਲੀਮੈਂਟਸ ਨੇ, ਉਹ ਇਹਨਾਂ ਦੋ ਨੂੰ ਛੱਡ ਕੇ ਤੇ ਜਿਹੜੀ ਸੀ ਅਠਤਾਲੀ ਦੀ ਗੱਲ ਕਰਦੇ ਨੇ ਕਿ ਅਸੀਂ ਟਫ ਕੀਤਾ ਆ, ਵੀ ਅਸੀਂ ਔਖਾ ਕੀਤਾ ਆ ਕ੍ਰਿਮੀਨਲ ਦੇ ਲਈ ਕਿ ਉਹ ਉਹਨਾਂ ਨੂੰ ਬੇਲ ਨਾ ਮਿਲ ਸਕੇ।
ਦੇਖੋ ਜੀ, ਇਹਨਾਂ ਨੇ ਕੀ ਕੀਤਾ, ਪਹਿਲਾਂ ਤਾਂ ਉਸ ਬਿੱਲਸ ਦੇ ਨਾਲ ਬੇਲ ਦੇਣੀ ਬਹੁਤ ਸੌਖੀ ਕਰਤੀ, ਸਜ਼ਾ ਘਟਾਤੀ। ਫਿਰ ਪ੍ਰੋਵਿੰਸਸ ਨੇ, ਪ੍ਰੀਮੀਅਰਸ ਨੇ, ਪੁਲਿਸ ਆਫ ਚੀਫਸ ਨੇ ਰਲ ਕੇ ਉਹਨਾਂ ਨੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ, ਚਿੱਠੀਆਂ ਲਿਖੀਆਂ, ਪ੍ਰਾਈਮ ਮਿਨਿਸਟਰ ਨੂੰ ਮਿਲਦੇ ਵੀ ਸੀਗੇ ਵੀ ਕ੍ਰਾਈਮ ਬਹੁਤ ਜ਼ਿਆਦਾ ਵੱਧ ਗਿਆ ਕੈਨੇਡਾ ਦੇ ਵਿੱਚ, ਤੁਸੀਂ ਕੁਝ ਕਰੋ। ਇਹਨਾਂ ਨੇ ਫਿਰ ਉਦੋਂ ਅਠਤਾਲੀ ਲਿਆਂਦੇ, which we did support, ਪਰ it does not go far enough.
ਹੂੰ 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 ਹੂੰ
ਬਹੁਤ ਹੱਲੇ ਵੀ ਸੌਫਟ ਸਿਚੁਏਸ਼ਨ, ਹੱਲੇ ਵੀ ਬਹੁਤ ਜ਼ਿਆਦਾ ਸੌਫਟ ਔਨ ਕ੍ਰਾਈਮ ਆ।
ਹੂੰ ਹੂੰ
ਜੇ ਸੀ ਅਠਤਾਲੀ ਦੇ ਵਰਕ ਹੁੰਦਾ, ਹੁਣ ਨੂੰ ਜਿਹੜੇ ਅਰੈਸਟ ਕੀਤੇ ਹੁੰਦੇ, ਉਹਨਾਂ ਨੂੰ ਨਾ- ਨਾ ਇੰਨੀ ਛੇਤੀ ਬੇਲ ਮਿਲਦੀ ਹੋਵੇ, ਪਰ ਹੱਲੇ ਵੀ ਉਹਨਾਂ ਨੂੰ ਬੇਲ ਛੇਤੀ ਮਿਲ ਜਾਂਦੀ ਆ।
ਹੂੰ ਹੂੰ
ਇਹਨਾਂ ਨੇ ਹੱਲੇ ਤੱਕ ਜਿਹੜਾ ਫੈਡਰਲ ਜਸਟਿਸ ਸਿਸਟਮ ਆ, ਇੰਨਾ ਸਟਰੋਂਗ ਨਹੀਂ ਕੀਤਾ। ਈਵਨ ਇਹਨਾਂ ਦੇ ਆਪ ਦਾ ਜਸਟਿਸ ਮਿਨਿਸਟਰ
ਹੂੰ ਹੂੰ
ਉਹ ਆਪ ਕਹਿੰਦਾ ਵਾ, ਕਹਿੰਦਾ ਵੀ ਇਹ ਤਾਂ ਲੋਕਾਂ ਨੂੰ ਹੀ ਲੱਗਦਾ ਵੀ ਕ੍ਰਾਈਮ ਵਧਿਆ, ਪਰ ਨੰਬਰਸ ਦੇ ਹਿਸਾਬ ਨਾਲ ਵਧਿਆ ਨਹੀਂਗਾ।
ਹੂੰ ਹੂੰ
And he's absolutely wrong. Numbers ਦੇ ਹਿਸਾਬ ਦੇ ਨਾਲ ਹਰ ਇੱਕ ਕੈਟਾਗਰੀ ਦੇ ਕ੍ਰਾਈਮ ਵਧਿਆ ਹੋਇਆ, ਪਰ ਇਹਨਾਂ ਦੇ ਆਪ ਦਾ ਮਿਨਿਸਟਰ ਕਹਿੰਦੇ ਵੀ ਨਹੀਂ ਵਧਿਆ।
ਹੂੰ ਹੂੰ
ਇਹ ਐਕਚੁਅਲੀ ਜਿਹੜੀ ਲਿਬਰਲ ਤੇ ਐਨਡੀਪੀ ਦੀ ਸੋਚ ਹੈ ਨਾ, ਜਿਹੜੀ ਲੈਫਟ ਲੀਨਿੰਗ ਸੋਚ ਹੈ, ਇਹਨਾਂ ਨੂੰ ਇਹ ਸੋਚਦੇ ਸੋਚਦੇ ਹੁੰਦੇ ਵੀ ਜਿਹੜੇ ਕ੍ਰਿਮੀਨਲਸ ਆ ਵੀ ਇਹਨਾਂ ਨੂੰ ਸੁਸਾਇਟੀ 'ਚ ਛੱਡ ਦਿਓ, ਵੀ ਹੌਲੀ ਹੌਲੀ ਇਹ ਠੀਕ ਹੋ ਜਾਣਗੇ।
ਜੀ।
ਪਰ these people are repeat violent offenders, ਇਹਨਾਂ ਨੂੰ ਜੇਲ੍ਹ 'ਚ ਰੱਖਣਾ ਚਾਹੀਦਾ।
ਸੋ ਐਨਡੀਪੀ ਦੀ ਮੈਂ ਬਹੁਤੀ ਚਰਚਾ ਨਹੀਂ ਕਰਾਂਗਾ। ਸਾਲ ਕੁ ਪਹਿਲਾਂ ਜਗਮੀਤ ਸਿੰਘ ਹੁਣਾਂ ਨਾਲ ਇੱਥੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਇਹਦੇ ਬਾਰੇ ਕੁਐਸਚਨ ਪੁੱਛਿਆ ਗਿਆ ਸੀਗਾ। ਉਹਨਾਂ ਨੇ ਇਹ ਗੱਲ ਨੂੰ ਸਪਸ਼ਟ ਕੀਤਾ ਸੀ ਮੇਰੇ ਕੋਲੇ ਕਿ ਜਿੰਨਾ ਵੀ ਕਿਸੇ ਕ੍ਰਿਮੀਨਲ ਨੂੰ ਵੱਧ ਤੋਂ ਵੱਧ ਸੁਧਰਨ ਦਾ ਮੌਕਾ ਦਿੱਤਾ ਜਾਵੇ ਤੇ ਅਸੀਂ ਉਹ ਉਹਨਾਂ ਨੂੰ ਪ੍ਰਦਾਨ ਕਰਾਂਗੇ, ਰਾਈਟ?
ਹਾਂਜੀ,
ਤੇ ਉਹ ਉਹ ਤਾਂ ਇਸ ਚੀਜ਼ ਦੇ ਉੱਤੇ ਬਾਜਿਦ ਨੇ ਕਿ ਜਿਹੜੇ ਕ੍ਰਿਮੀਨਲਸ ਨੇ, ਜੇ ਇਹਨਾਂ ਨੂੰ ਵੱਧ ਤੋਂ ਵੱਧ ਬਾਹਰ ਰੱਖਿਆ ਜਾਵੇ ਤਾਂ ਉਹਨਾਂ ਨੂੰ ਜੀ ਤੇ
ਉਹਨਾਂ ਨੂੰ ਫਰੀਡਮ ਮਿਲਣੀ ਚਾਹੀਦੀ ਹੈ। ਈਵਨ ਹੁਣ ਸੀ ਫਾਈਵ ਦੇ ਵਿੱਚ ਸਜ਼ਾ, ਕੁਛ ਸਜ਼ਾ ਵੀ ਇਹੋ ਜਿਹੀ ਹੈ ਵੀ ਜੇ ਤੁਸੀਂ ਘਰੇ ਕੱਟ ਸਕਦੇ ਹੋ, ਘਰੇ ਬੈਠੇ ਨੈਟਫਲਿਕਸ ਦੇਖੋ, ਵੀਡੀਓ ਗੇਮਸ ਖੇਡੋ ਤੇ ਤੁਹਾਡੀ ਸਜ਼ਾ ਪੂਰੀ ਹੋ ਜਾਂਦੀ ਆ।
ਹੂੰ ਹੂੰ
ਇਹ ਕੋਈ ਸਜ਼ਾ ਨਹੀਂ ਗੀ।
ਜੀ ਜੀ ਸੋ ਐਨਡੀਪੀ ਤਾਂ ਇਹਦੇ ਵਿੱਚ ਸਾਰੇ ਕਾਸੇ ਚੋਂ ਆਊਟ ਆਫ ਕੁਐਸਚਨ ਹੈ।
ਹਾਂਜੀ,
ਤੇ ਇਸ ਸਮੇਂ ਲਿਬਰਲਸ ਤੇ ਆਪਾਂ ਕੰਜ਼ਰਵੇਟਿਵ ਦੀ ਗੱਲ ਜ਼ਰੂਰ ਕਰ ਲਈਏ। ਆਫ ਕੋਰਸ ਜਿਹੜੀ ਇਸ ਸਮੇਂ ਸਾਡੀ ਫੈਡਰਲ ਗਵਰਨਮੈਂਟ ਹੈ, ਉਹ ਐਨਡੀਪੀ ਦੀ ਸਪੋਰਟ ਦੇ ਨਾਲ ਹੀ ਚੱਲ ਰਹੀ ਹੈ ਤੇ N D P never wants to be tough on crime at all.
that's right, at all.
ਸੋ ਇਹ ਤਾਂ ਪੀਰੀਅਡ ਹੈ ਉਹ। ਸੋ ਲਿਬਰਲਸ ਵਾਲੇ ਕਹਿੰਦੇ ਆ ਕਿ ਅਸੀਂ ਇਸ ਨੂੰ ਰੋਕਣ ਦੇ ਲਈ ਆਪਣਾ ਕੰਮ ਕਰ ਰਹੇ ਹਾਂ। ਸੋ ਅਗੇਨ ਹੁਣ ਤੁਸੀਂ ਇਹ ਕਹਿ ਦਿੱਤਾ ਕਿ ਇਹ ਬੇਲ ਦੇਣੀ ਸੌਖੀ ਹੋਈ ਹੋਈ ਹੈ because of the federal law.
ਹਾਂਜੀ,
ਕਿਹੜੇ ਲਾ ਤੁਸੀਂ ਚੇਂਜ ਕਰੋਗੇ, ਕਿੱਦਾਂ ਸਿਸਟਮ ਨੂੰ ਕਿੱਦਾਂ ਚੇਂਜ ਕਰੋਗੇ, ਇਸ ਨੂੰ ਥੋੜਾ ਜਿਹਾ ਐਕਸਪਲੇਨ ਕਰੋ ਕਿ ਕੀ ਕਰਨ ਦੀ ਜ਼ਰੂਰਤ ਹੈ। ਕਿ ਹੁਣ ਇਸ ਮੈਂਬਰ ਪਾਰਲੀਮੈਂਟ, ਸਾਡੇ ਲੋਕਲ ਮੈਂਬਰ ਪਾਰਲੀਮੈਂਟ ਸਾਹਿਬਾਨ ਨੇ ਤਾਂ ਇਹ ਗੱਲ ਕਰ ਦਿੱਤੀ ਕਿ ਇਹ ਤਾਂ ਜੀ ਉਸ ਜੱਜ ਦੇ ਹੱਥ ਵੱਸ ਹੈ ਜਿਹਨੇ ਬੇਲ ਦੇਣੀ ਹੈ ਜਾਂ ਨਹੀਂ ਦੇਣੀ ਗੀ। ਸੋ ਕੀ ਇਹ ਲਾਅ ਦੇ ਹੱਥ ਵੱਸ ਹੈ ਇਸ ਸਮੇਂ? ਕੀ ਜਿਹੜਾ ਜੱਜ ਬੈਠਾ ਹੈ ਕੋਰਟ ਦੇ ਵਿੱਚ ਉਹਦੇ ਹੱਥ ਵੱਸ ਹੈ? ਕਿਹਦੇ ਹੱਥ ਵੱਸ ਹੈ? ਕਿੱਥੇ ਇਹ ਅਸੀਂ ਇਹਨੂੰ ਐਨਾਲਿਸਿਸ ਦਾ ਕਿੱਦਾਂ ਕਰੀਏ?
ਦੇਖੋ ਜੀ, ਜੱਜ ਦੇ ਹੱਥ ਦੇ ਵਿੱਚ ਵੀ ਤਾਂ ਹੀ ਆ because ਲਾਜ਼ ਉਸ ਹਿਸਾਬ ਨਾਲ ਲਿਖੇ ਗਏ ਨੇ।
ਜੀ।
ਲਾਜ਼ ਦੇ ਹਿਸਾਬ ਦੇ ਨਾਲ ਉਹਦੇ ਵਿੱਚ ਫਲੈਕਸੀਬਿਲਿਟੀ ਬਹੁਤ ਜ਼ਿਆਦਾ ਆ। ਲਾਜ਼ ਦੇ ਹਿਸਾਬ ਦੇ ਨਾਲ ਉਹਨਾਂ ਦੀ ਕਰੋ ਵੀ ਸੌਫਟ ਔਨ ਕ੍ਰਾਈਮ ਪਾਲਿਸੀਜ਼ ਆ, ਜੱਜਸ ਨੇ ਵੀ ਉਸ ਹਿਸਾਬ ਦੇ ਨਾਲ, ਲਾਅ ਦੇ ਹਿਸਾਬ ਦੇ ਨਾਲ ਹੀ ਦੇਖਣਾ ਵਾ।
ਹੂੰ ਹੂੰ
ਅਮ ਤੇ ਜੇ ਤੁਹਾਡੀ ਲਾਜ਼ ਨਹੀਂ ਸਟਰੋਂਗ, ਫਿਰ ਉਹਨਾਂ ਨੂੰ ਤੁਸੀਂ ਅਪੀਲ ਵੀ ਨਹੀਂ ਕਰ ਸਕਦੇ, because ਜੱਜ ਨੇ ਕਹਿਣਾ ਵੀ ਤੁਹਾਡੇ ਲਾਅ ਦੇ ਹਿਸਾਬ ਦੇ ਨਾਲ ਇਹਨੂੰ ਬੇਲ ਅਸੀਂ ਦੇ ਸਕਦੇ ਹਾਂ ਜਾਂ ਤੁਹਾਡੇ ਲਾਅ ਦੇ ਹਿਸਾਬ ਦੇ ਨਾਲ ਇਹਨੂੰ ਅਸੀਂ ਸਜ਼ਾ ਘੱਟ ਦੇ ਸਕਦੇ ਹਾਂ।
ਹੂੰ ਹੂੰ ਜੀ।
ਸੋ ਇਹ ਕਰਦੇ ਇਦਾਂ ਹੀ ਆ, ਜੱਜ ਦੇ ਸਿਰ ਤੇ ਸਭ ਕੁਝ ਸਿੱਟ ਦਿੰਦੇ ਆ।
ਹੂੰ ਹੂੰ
ਜੱਜਸ ਇਹਨਾਂ ਨੇ ਅਪਾਇੰਟ ਕੀਤੇ ਆ ਮੋਸਟਲੀ ਹੁਣ ਅੱਜ ਕੱਲ੍ਹ, because ਨੌਂ ਸਾਲ ਹੋ ਗਏ, ਦਸ ਸਾਲ ਹੋ ਚੱਲੇ ਇਹਨਾਂ ਨੂੰ ਗਵਰਨਮੈਂਟ ਚਾਹੀ ਨੂੰ।
ਹੂੰ ਹੂੰ
ਉਹ ਬਹੁਤ ਸਿਸਟਮ ਹੀ ਬਹੁਤ ਸੌਫਟ ਔਨ ਕ੍ਰਾਈਮ ਹੋ ਗਿਆ। What we need, ਜਿਵੇਂ ਪੀਅਰ ਪੋਲੀਐਵ ਕਹਿੰਦੇ ਹੁੰਦੇ ਆ, ਵੀ we need jail, not bail, especially ਜਿਹੜੇ ਇਹ ਰਿਪੀਟ ਵਾਇਲੈਂਟ ਅਫੈਂਡਰ ਅਫੈਂਡਰ ਨੇ, ਇਹਨਾਂ ਨੂੰ ਆਪਾਂ ਜੇਲ੍ਹ 'ਚ ਰੱਖੀਏ, ਨਾ ਕਿ ਜਿਹੜੀ ਇਹਨਾਂ ਦੀ ਫਿਲਾਸਫੀ ਆ ਵੀ ਇਹਨਾਂ ਨੂੰ ਕਮਿਊਨਿਟੀ ਦੇ ਵਿੱਚ ਛੱਡ ਦਈਏ, Because ਉਹੀ ਇੰਡੀਵਿਜੂਅਲ ਬਾਰ-ਬਾਰ ਉਹੀ ਕ੍ਰਾਈਮ ਫੇਰ ਕਰਦੇ ਆ।
ਹੂੰ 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 ਜੀ।
ਤੇ ਪੁਲਿਸ ਫੋਰਸਸ ਨਾਲ ਵੀ ਗੱਲ ਕਰ ਲਓ, ਉਹ ਵੀ ਇਹੀ ਕਹਿੰਦੇ ਆ, ਕਹਿੰਦੇ ਵੀ ਅਸੀਂ ਸੇਮ ਇੰਡੀਵਿਜੂਅਲਸ ਨੂੰ ਬਾਰ-ਬਾਰ ਅਰੈਸਟ ਕਰ ਰਹੇ ਆ ਤੇ ਵੀ ਸਾਡਾ ਟਾਈਮ ਉੱਥੇ ਲੱਗ ਰਿਹਾ, ਰਿਸੋਰਸਸ ਉੱਥੇ ਲੱਗ ਰਹੇ ਆ, ਵੀ ਉਹਨਾਂ ਨੂੰ ਜੇਲ੍ਹ 'ਚ ਰੱਖੋ, ਬੇਲ ਨਾ ਦਵੋ ਇੰਨੀ ਛੇਤੀ ਜਾਂ ਇੰਨੀ ਸੌਖੀ ਨਹੀਂ ਹੋਣੀ ਚਾਹੀਦੀ।
ਹੂੰ ਹੂੰ ਜੀ। ਓਕੇ। ਹੂੰ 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 ਹੂੰ
So you need to change the laws ਇਹ ਸਿਸਟਮ ਚੇਂਜ ਕਰਨ ਲਈ। ਪਰ ਅਨਫੋਰਚੂਨਟਲੀ ਜਦੋਂ ਮੌਕਾ ਮਿਲਦਾ, ਇਹ ਲਿਬਰਲ ਨਹੀਂ ਮੰਨਦੇ। ਈਵਨ ਹੁਣ ਆਪਾਂ ਐਕਸਟੋਰਸ਼ਨ ਦੇ ਕੇਸਸ ਇੰਨੇ ਜ਼ਿਆਦਾ ਦੇਖੇ ਆ, and that is because even in extortion police ਤੋਂ ਡਰਦੇ ਨਹੀਂ ਗੇ, ਸੋ ਕੋਈ ਸਜ਼ਾ ਤੋਂ ਡਰਦੇ ਨਹੀਂ ਗੇ।
ਜੀ। ਹੂੰ ਹੂੰ
We've seen it right across the country. This is not an Ontario problem. ਇਹ B C ਦੇ ਵਿੱਚ ਹੋ ਰਿਹਾ, ਅਲਬਰਟਾ ਦੇ ਵਿੱਚ ਹੋ ਰਿਹਾ, ਸਾਰੇ ਕੈਨੇਡਾ ਦੇ ਵਿੱਚ ਐਕਸਟੋਰਸ਼ਨ ਚਾਰ ਸੌ ਪਰਸੈਂਟ ਵਧੀ ਹੈ ਐਕਸਟੋਰਸ਼ਨ ਅੰਡਰ ਜਸਟਿਨ ਟਰੂਡੋ।
ਹੂੰ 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 ਹੂੰ
ਤੇ ਉਹ ਜਿਹੜੇ ਐਕਸਟੋਰਸ਼ਨ ਇੰਨੀ ਜ਼ਿਆਦਾ ਵੱਧ ਗਈ, ਉਹਦੇ ਲਈ ਮੈਂ ਹਾਊਸ ਆਫ ਕਾਮਨਸ ਦੇ ਵਿੱਚ ਬਿੱਲ ਪੇਸ਼ ਕੀਤਾ ਸੀ ਵੀ ਜਿਹੜਾ ਵੀ ਕੋਈ ਐਕਸਟੋਰਸ਼ਨ ਕਰੂ ਇੱਕ, ਉਹਨਾਂ ਨੂੰ ਤਿੰਨ ਸਾਲ ਸਜ਼ਾ ਹੋਣੀ ਚਾਹੀਦੀ ਹੈ ਘੱਟੋ ਘੱਟ। So it's a mandatory minimum sentence ਵੀ ਤਿੰਨ ਸਾਲ ਸਜ਼ਾ ਹੋਣੀ ਚਾਹੀਦੀ ਹੈ।
ਹੂੰ ਹੂੰ
ਜੇ ਤੁਸੀਂ ਕੋਈ ਗਨ ਦੇ ਨਾਲ ਕਰਦੇ ਹੋ, ਫਾਇਰ ਆਰਮ ਦੇ ਨਾਲ, ਚਾਰ ਸਾਲ ਸਜ਼ਾ ਹੋਣੀ ਚਾਹੀਦੀ ਹੈ। ਤੇ ਜੇ ਤੁਸੀਂ ਗੈਂਗ ਰਿਲੇਟਡ ਜਾਂ ਕੋਈ ਆਰਗੇਨਾਈਜ਼ਡ ਕ੍ਰਾਈਮ ਦੇ ਨਾਲ ਕਰਦੇ ਹੋ, ਫਿਰ ਪੰਜ ਸਾਲ ਸਜ਼ਾ ਹੋਣੀ ਚਾਹੀਦੀ ਆ। ਸੋ ਜਿਹੜੇ ਆਪਾਂ ਜ਼ਿਆਦਾ ਦੇਖਦੇ ਹਾਂ ਆਪਣੀ ਕਮਿਊਨਿਟੀ ਦੇ ਵਿੱਚ ਜਿਹੜੇ ਐਕਸਟੋਰਸ਼ਨ ਹੋਇਆ, it's mostly gang related, it's mostly ਕਹ ਲਓ ਵੀ ਆਰਗੇਨਾਈਜ਼ਡ ਕ੍ਰਾਈਮ ਦੇ ਨਾਲ।
ਹੂੰ ਹੂੰ
ਸੋ ਪੰਜ ਸਾਲ ਸਜ਼ਾ ਹੋਣੀ ਚਾਹੀਦੀ ਆ। ਅਨਬਲੀਵੇਬਲੀ, ਤੇ ਹੱਲੇ ਤੱਕ ਵੀ ਨਹੀਂ ਐਕਸਪਲੇਨ ਕਰ ਸਕਦੇ ਵੀ ਗੱਲ ਕੀ ਆ, ਵੀ ਜਿੰਨੇ ਵੀ ਲਿਬਰਲ ਤੇ ਐਨਡੀਪੀ ਇਹਨਾਂ ਨੇ ਰਲ ਕੇ ਉਸ ਬਿੱਲ ਨੂੰ ਸਪੋਰਟ ਨਹੀਂ ਕੀਤਾ ਤੇ ਉਹ ਬਿੱਲ ਫਿਰ ਪਾਸ ਨਹੀਂ ਹੋ ਸਕਿਆ।
ਹੂੰ ਹੂੰ ਜੀ।
ਸੋ ਇਹੀ ਜਿਹੜੇ same Liberal member of parliament ਕਹਿੰਦੇ ਆ ਵੀ ਅਸੀਂ ਟਫ ਔਨ ਕ੍ਰਾਈਮ ਹੋ ਰਹੇ ਆ, ਜਦੋਂ ਮੌਕਾ ਮਿਲਦਾ ਸਿਸਟਮ ਨੂੰ ਫਿਕਸ ਕਰਨ ਲਈ, ਕੋਈ ਸਜ਼ਾ ਦੇਣ ਲਈ, ਜੇ ਵੀ ਆਪਾਂ you know crime ਘਟਾਉਣ ਦੇ ਚਾਂਸ ਉਹਨਾਂ ਨੂੰ ਮਿਲਦਾ ਵੀ ਪਾਸ ਸਮ ਲੈਜਿਸਲੇਸ਼ਨ, ਸੋਲੂਸ਼ਨਸ ਅਸੀਂ ਲਿਆਂਦੇ ਆ, ਉਦੋਂ ਇਹ ਵੋਟ ਨਹੀਂ ਪਾ ਰਹੇ।
ਹੂੰ ਹੂੰ The next uh, topic is about the uh, carjacking ਦਾ।
ਹਾਂਜੀ,
ਕਾਰ ਜੈਕਿੰਗ ਦੇ ਉੱਤੇ ਇਹਨਾਂ ਨੇ ਅ, ਗੱਲ ਕੀਤੀ ਹੈ ਕਿ ਅਸੀਂ ਸਜ਼ਾ ਉਹਨਾਂ ਦੀ ਵਧਾਈ ਹੈ ਦਸ ਟੂ ਚੌਦਾਂ ਇਅਰਸ ਦੇ ਕਰੀਬ ਇਹਨਾਂ ਨੇ ਜ਼ਿਕਰ ਕੀਤਾ। ਆਲਰੇਡੀ ਅੰਟਾਰੀਓ ਗਵਰਨਮੈਂਟ ਨੇ ਵੀ ਇਸ ਦੇ ਉੱਤੇ ਆਪਣਾ ਲੈਜਿਸਲੇਸ਼ਨ ਦੇ ਵਿੱਚ ਲਿਆ ਕੇ ਬਣਾਇਆ ਕਿ ਅਸੀਂ ਦਸ ਤੋਂ ਪੰਦਰਾਂ ਸਾਲ, ਉਹਨਾਂ ਨੇ ਤਿੰਨ ਡਿਫਰੈਂਟ ਡਿਫਰੈਂਟ ਕੈਟਾਗਰੀਜ਼ ਦੇਤੀਆਂ ਕਿ ਲਾਇਸੈਂਸ ਸਸਪੈਂਡ ਕਰਾਂਗੇ ਤੇ ਜੋ ਉਹ ਕਰ ਸਕਦੇ ਨੇ, ਕਿਉਂਕਿ Ontario can deal only with civil laws, ਕਿ ਅ, ਉਹਨਾਂ ਦਾ ਅ, ਪਹਿਲਾਂ ਦਸ ਸਾਲ ਲਈ ਲਾਇਸੈਂਸ ਸਸਪੈਂਡ ਕਰਾਂਗੇ, ਫਿਰ ਪੰਦਰਾਂ ਸਾਲ ਲਈ ਲਾਇਸੈਂਸ ਸਸਪੈਂਡ ਕਰਾਂਗੇ।
that's right,
ਅ, ਤੇ ਇਹ ਕਹਿੰਦੇ ਕਿ ਅਸੀਂ ਉਹਨਾਂ ਨੂੰ ਦਸ ਤੋਂ ਅ, ਚੌਦਾਂ ਸਾਲ ਦੀ ਅ, ਸਜ਼ਾ ਦੀ ਜੇਲ੍ਹ ਦੀ ਗੱਲ ਕੀਤੀ ਹੈ। So you think that is effective? ਪਰ ਸਟਿਲ ਅਸੀਂ ਜਿੰਨੇ ਅ, ਕਾਰ ਚੋਰੀ ਕਰਨ ਵਾਲੇ ਲੋਕ ਦੇਖੇ ਨੇ ਕਿ ਜਿਹੜੇ ਅ, ਫੜੇ ਜਾਂਦੇ ਨੇ ਤੇ ਫਿਰ ਛੱਡੇ ਜਾਂਦੇ ਨੇ ਉਹ, ਤੇ ਅ, ਇਹ ਫਿਰ ਉੱਥੇ ਇਹ ਕਿਉਂ ਨਹੀਂ ਕੰਮ ਕਰਦਾ ਹੈਗਾ?
ਰਾਈਟ ਅਵੇ ਛੱਡੇ ਜਾਂਦੇ ਜੀ।
ਕੀ ਤੁਹਾਡੇ ਹਿਸਾਬ ਦੇ ਨਾਲ ਅਗੇਨ ਇਹ ਜਿਹੜੇ ਫੈਡਰਲ ਲਾਜ਼ ਨੇ ਉਹਦੀ ਪ੍ਰੋਬਲਮ ਹੈ ਜਾਂ ਫਿਰ ਪ੍ਰੋਵਿੰਸ਼ੀਅਲ ਕੋਰਟ ਸਿਸਟਮ ਦੀ? ਅ,
ਇਹ ਐਬਸੋਲੂਟਲੀ ਫੈਡਰਲ ਲਾਜ਼ ਦੀ ਪ੍ਰੋਬਲਮ ਹੈ ਜੀ। ਜਿਹੜੇ ਪ੍ਰੋਵਿੰਸ਼ੀਅਲ ਚੇਂਜ ਕੀਤੇ ਸੀ um, under the Transportation Act, and ਉਹ ਪ੍ਰਭਮੀਤ ਸਰਕਾਰੀਆ ਨੇ ਉਹਨਾਂ ਨੇ ਅਨਾਉਂਸ ਕੀਤਾ ਸੀਗਾ ਟੂ ਜਿੰਨੇ ਕੋਈ ਪ੍ਰੋਵਿੰਸ਼ੀਅਲ ਪਾਵਰ ਹੈਗੇ ਆ ਵੀ ਉਹਨਾਂ ਦਾ ਲਾਇਸੈਂਸ ਵਗੈਰਾ ਸਸਪੈਂਡ ਕਰ ਸਕਦੇ ਆ।
ਹੂੰ ਹੂੰ
That's good, that's immediate, right away ਹੋ ਜਾਂਦਾ।
ਜੀ,
ਜਿਹੜੀ ਇਹ ਗੱਲ ਕਰਦੇ ਆ ਤੇ ਲੋਕਾਂ ਨੂੰ ਇਹ ਥੋੜ੍ਹੇ ਜਿਹਾ ਫੂਲ ਕਰਨ ਦੀ ਟਰਾਈ ਕਰਦੇ ਆ ਵੀ ਅਸੀਂ ਜਿਹੜੀ ਮੈਕਸਿਮਮ ਪੈਨਲਟੀ ਇਹ ਚੇਂਜ ਕਰੀ ਜਾਂਦੇ ਆ, ਪਰ ਮੈਕਸਿਮਮ ਪੈਨਲਟੀ ਜਿਹੜੀ ਫੈਡਰਲ ਮੈਕਸਿਮਮ ਪੈਨਲਟੀ ਹੈ, ਸਜ਼ਾ ਵਾ, ਉਹ ਤਾਂ ਕਿਸੇ ਕਿਸੇ ਨੂੰ ਹੀ ਮਿਲਦਾ।
ਹਾਂ ਹਾਂ ਹੂੰ ਹੂੰ
It's very rare that they're getting the maximum penalty, ਉਹ ਕਿਉਂਕਿ ਉਹ ਜੱਜ ਤੇ ਡਿਪੈਂਡ ਹੁੰਦਾ।
ਹੂੰ ਹੂੰ।
ਅਸੀਂ ਜਿਹੜੀ ਅਸੀਂ ਸੋਲੂਸ਼ਨ ਪੇਸ਼ ਕਰ ਰਹੇ ਹਾਂ, we are saying there should be a minimum penalty, ਵੀ ਘੱਟੋ ਘੱਟ ਸਜ਼ਾ ਹੋਣੀ ਚਾਹੀਦੀ ਆ।
ਓਕੇ,
ਇਹ ਕਹਿੰਦੇ ਆ ਉਹ ਅਸੀਂ ਤਾਂ ਮੈਕਸਿਮਮ ਰੱਖਤੀ। ਮੈਕਸਿਮਮ ਨੂੰ ਤੁਸੀਂ ਦਸ ਸਾਲ ਤੋਂ ਵੀਹ ਸਾਲ ਤੇ ਕਰ ਦਿਓ, ਵੀਹ ਤੋਂ ਪੱਚੀ ਤੇ ਕਰ ਦਿਓ, ਪਰ ਜੇ ਮੈਕਸਿਮਮ ਪੈਨਲਟੀ ਮਿਲਣੀ ਨਹੀਂ ਗੀ, ਫਿਰ ਕੋਈ ਫਰਕ ਨਹੀਂ ਵੀ ਉਹਨੂੰ ਸੌ ਕੱਲ ਸੌ, ਉਹਨੂੰ ਤਾਂ ਸੌ ਸਾਲ ਵੀ ਕਰ ਸਕਦੇ ਆ, ਮੈਕਸਿਮਮ ਪੈਨਲਟੀ ਮਿਲਦੀ ਨਹੀਂ, ਬਹੁਤ ਘੱਟ ਮਿਲਦੀ ਆ।
ਹਾਂ ਹਾਂ ਹੂੰ ਹੂੰ
What we're saying is you should have a minimum penalty. Extortion ਦੇ ਵਿੱਚ ਵੀ ਮਿਨੀਮਮ ਪੈਨਲਟੀ ਕਹਿੰਦੇ ਸੀ। ਹੁਣ ਅਸੀਂ ਇੱਕ ਹੋਰ ਬਿੱਲ ਪੇਸ਼ ਕੀਤਾ ਵਾ ਔਨ ਆਟੋ ਥੈਫਟ, ਵੀ ਉਹਦੇ ਵਿੱਚ ਵੀ ਮਿਨੀਮਮ ਪੈਨਲਟੀ ਹੋਣੀ ਚਾਹੀਦੀ ਆ, ਵੀ ਜਿਹੜਾ career criminal, not for the you know ਚਲੋ ਕਿਸੇ ਨੇ ਗਲਤੀ ਕਰ ਲਈ, ਇੱਕ ਵਾਰੀ ਕੋਸ਼ਿਸ਼ ਕੀਤੀ ਗੱਡੀ ਚੋਰੀ ਕਰਨ ਨੂੰ or something like that, a young person, that's different, right?
ਹੂੰ
ਉਹਨਾਂ ਨੂੰ ਜਿਹੜੀ ਸਜ਼ਾ ਉਹਨਾਂ ਨੂੰ ਮਿਲਦੀ, that's different.
ਹੂੰ ਹੂੰ
ਪਰ ਜਿਹੜਾ career criminal ਆ, ਜਿਹੜੀ ਉਹਨਾਂ ਦੀ ਜੌਬ ਹੀ ਇਹੀ ਆ, ਜਿਹੜਾ, I mean, it's unbelievable, Ontario ਦੇ ਵਿੱਚ ਇੱਕ ਜਣੇ ਨੂੰ ਕਾਰ ਚੋਰੀ ਕਰਨ ਦੇ ਵਿੱਚ ਉਹਨਾਂ ਨੂੰ ਬੇਲ ਮਿਲੀ ਸੀ, ਸੇਮ ਡੇ ਕੋਰਟ ਹਾਊਸ ਦੇ ਵਿੱਚੋਂ ਬੇਲ ਤੋਂ ਬਾਅਦ 'ਚ ਜਾ ਕੇ ਕੋਰਟ ਹਾਊਸ ਦੇ ਪਾਰਕਿੰਗ ਲਾਟ ਚੋਂ ਗੱਡੀ ਚੋਰੀ ਕਰ ਲਈ।
ਹੂੰ ਹੂੰ ਹੂੰ
ਹੁਣ somebody like that is a repeat is a repeat offender.
ਹੂੰ ਹੂੰ ਹੂੰ
ਉਹ ਜਿਹਨੂੰ ਜ਼ਿਆਦਾ ਟਾਈਮ ਜੇਲ੍ਹ 'ਚ ਰੱਖਣਾ ਚਾਹੀਦਾ। ਉਹਨਾਂ ਲਈ ਮਿਨੀਮਮ ਸੈਂਟੈਂਸਸ ਹੋਣੇ ਚਾਹੀਦੇ ਆ।
ਸੋ ਮਿਨੀਮਮ ਸੈਂਟੈਂਸ ਦੇ ਉੱਤੇ ਤੁਹਾਡਾ ਇਹਦੇ 'ਚ ਇਹ ਹੈ ਕਿ ਮੇਰੇ ਸਮਝ ਇਹ ਪੈਂਦੀ ਹੈ ਕਿ ਜਦ ਤੱਕ ਮਿਨੀਮਮ ਸੈਂਟੈਂਸ ਲਾਗੂ ਨਹੀਂ ਕਰਦੇ ਗੇ, ਉਦੋਂ ਤੱਕ ਇਹ ਮੈਕਸਿਮਮ ਸੈਂਟੈਂਸ ਵਾਲਾ ਜਿਹੜਾ ਫਾਰਮੂਲਾ ਆ, ਉਹ ਕੰਮ ਨਹੀਂ ਕਰੇਗਾ।
That's absolutely right. ਜਦੋਂ we were under Harper government ਦੇ ਥੱਲੇ ਸੀ, ਮਿਨੀਮਮ ਸੈਂਟੈਂਸਸ ਇੰਟਰੋਡਿਊਸ ਕੀਤੇ ਸੀ,
ਸੋ mandatory minimum sentence.
Mandatory minimum sentences, ਜਿਹੜੇ ਇਹਨਾਂ ਨੇ, ਜਸਟਿਨ ਟਰੂਡੋ ਨੇ ਐਲੀਮੀਨੇਟ ਕੀਤੇ ਆ।
ਹੂੰ ਹੂੰ
ਮੈਂਡੇਟਰੀ ਮਿਨੀਮਮ ਸੈਂਟੈਂਸਸ ਹੁੰਦੇ ਸੀ ਉਦੋਂ ਵੀ ਤੁਸੀਂ ਕੋਈ ਕੋਈ ਕ੍ਰਾਈਮ ਕਰਦੇ ਆ, specially violent crime, gun crime, ਉਹਦੇ ਲਈ ਮਿਨੀਮਮ ਸੈਂਟੈਂਸ ਹੋਣੇ ਚਾਹੀਦੇ ਆ, because ਨਹੀਂ ਤਾਂ ਗੱਲ ਕੀ ਆ ਵੀ ਤੁਸੀਂ ਸਾਰਾ ਕੁਝ ਜੱਜਸ ਤੇ ਛੱਡ ਦਿੰਦੇ ਆ, ਫਿਰ ਜੱਜਸ ਮੈਕਸਿਮਮ ਪੈਨਲਟੀ ਬਹੁਤ ਘੱਟ ਦਿੰਦੇ ਆ।
ਹੂੰ ਹੂੰ ਹੂੰ
ਉਹ ਸਿਚੁਏਸ਼ਨ ਦੇਖ ਕੇ ਮੈਕਸਿਮਮ ਤੋਂ ਥੋੜ੍ਹੇ ਜਿਹੇ ਘੱਟ ਦੇ ਦਿੰਦੇ ਆ, ਫਿਰ ਉਸ ਹਿਸਾਬ ਦੇ ਨਾਲ ਬੇਲ ਵੀ ਮਿਲ ਜਾਂਦੀ ਆ ਤੇ ਉਹਨਾਂ ਨੂੰ ਜਾਂ ਉਹਨਾਂ ਨੂੰ ਜਿਹੜੀ ਸਜ਼ਾ ਘਟਾਈ ਘਟਾਈ ਜਾਂਦੀ ਆ।
ਜੀ
ਪਰ ਜੇ ਤੁਹਾਡੇ ਕੋਲ ਮਿਨੀਮਮ ਸੈਂਟੈਂਸਸ ਆ for these very very serious crimes, ਉਹਦੇ ਲਈ ਫਿਰ ਘੱਟੋ ਘੱਟ ਕੁਛ ਟਾਈਮ ਦੇ ਵਿੱਚ ਜੇਲ੍ਹ 'ਚ ਰਹਿਣਗੇ ਤੇ ਜਿੰਨਾ ਚਿਰ ਜੇਲ੍ਹ 'ਚ ਆ, ਉਨਾ ਚਿਰ ਆਪਣੀ ਸੁਸਾਇਟੀ 'ਚ ਉਹਨਾਂ ਨੂੰ you know ਆਪਾਂ ਨੂੰ ਜਿਹੜੇ ਵੀ ਵਾਇਲੈਂਟ ਕ੍ਰਾਈਮ ਵਗੈਰਾ ਨਹੀਂ ਕਰ ਸਕਦੇ।
ਹੂੰ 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 ਸੋ ਇਸ ਤੋਂ ਅੱਗੇ ਆਪਾਂ ਚੱਲਦੇ ਹਾਂ ਹੁਣ ਜੇਲ੍ਹ ਸਿਸਟਮ ਦੇ ਬਾਰੇ ਦੇ ਵਿੱਚ।
ਹਾਂਜੀ
ਸਾਡੇ ਇਸ ਮੈਂਬਰ ਪਾਰਲੀਮੈਂਟ ਸਾਹਿਬਾਨ ਵੱਲੋਂ ਇਹ ਨੁਕਤਾ ਵੀ ਉਠਾਇਆ ਗਿਆ ਕਿ ਜਿਹੜੀਆਂ ਅੰਟਾਰੀਓ ਦੀ ਜੇਲ੍ਹਸ ਨੇ, ਉਹ ਇਸ ਸਮੇਂ ਭਰੀਆਂ ਹੋਈਆਂ ਨੇ। ਜੱਜ ਇਸ ਲਈ ਬੇਲ ਦੇ ਦਿੰਦੇ ਆ ਕਿ ਉਹਨਾਂ ਕੋਲੇ ਜੇਲ੍ਹ ਦੇ ਵਿੱਚ ਰੱਖਣ ਦੇ ਲਈ ਥਾਂ ਨਹੀਂ ਹੈ। ਤੇ ਜਦੋਂ ਮੈਂ ਇਸ ਚੀਜ਼ ਤੇ ਕੁਝ ਲਿੰਕ ਉਹਨਾਂ ਨਾਲ ਸ਼ੇਅਰ ਕੀਤੇ ਕਿ ਜਸਟ ਫਿਊ ਮੰਥਸ ਬੈਕ ਜਦੋਂ ਇਹ ਕੰਟਰੈਕਟ ਐਕਸਪਾਇਰ ਹੋਇਆ ਪ੍ਰੋਵਿੰਸਸ ਦਾ ਤੇ ਫੈਡਰਲ ਦਾ, ਤੇ ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਇਮੀਗ੍ਰੇਸ਼ਨ ਡਿਟੇਨੀ ਸੀਗੇ, ਜਿਹੜੇ ਲੋ ਰਿਸਕ ਡਿਟੇਨੀ ਸੀਗੇ, ਉਹਨਾਂ ਨੂੰ ਪ੍ਰੋਵਿੰਸਸ ਦੀ ਹਾਈ ਰਿਸਕ ਜੇਲ੍ਹ ਦੇ ਵਿੱਚ ਐਜ਼ ਅ ਡਿਟੇਨੀ ਰੱਖਿਆ ਗਿਆ, ਜਿਹਦੇ ਤੇ ਉਹਨਾਂ ਨੇ ਇੱਕ ਕਲਾਸ ਐਕਸ਼ਨ ਲਾਸੂਟ ਵੀ ਕੀਤਾ। ਅੰਟਾਰੀਓ ਕੋਰਟ ਨੇ ਉਸ ਨੂੰ ਅਪਰੂਵ ਵੀ ਕੀਤਾ। ਫੈਡਰਲ ਗਵਰਨਮੈਂਟ ਦੇ ਉੱਤੇ ਇਮੀਗ੍ਰੇਸ਼ਨ ਡਿਟੇਨੀਜ਼ ਦਾ ਜਿਹੜਾ ਇੱਕ ਲਾਸੂਟ ਹੈ, ਉਹ ਵੀ ਚੱਲ ਰਿਹਾ ਵਾ।
ਸੋ ਉਹ ਇੱਕ ਵੱਡਾ ਨੰਬਰ ਹੈ। Immigration detainees, asylum seeker detainees, ਇਹ ਜਿਹੜੇ ਸਾਰੇ ਡਿਟੇਨੀਜ਼ ਨੇ, ਇਹ ਫੜ ਕੇ ਪ੍ਰੋਵਿੰਸ ਦੀਆਂ ਜੇਲ੍ਹਾਂ ਦੇ ਵਿੱਚ ਅ, ਰੱਖੇ ਹੋਏ ਨੇ, ਅ, ਜਿਨ੍ਹਾਂ ਦੇ ਜਿਹੜੇ ਕਿ ਆਪਣੀ ਆਈਡੀ ਸਟੈਬਲਿਸ਼ ਨਹੀਂ ਕਰ ਸਕੇ ਜਾਂ ਹੋਰ ਉਹਨਾਂ ਦੇ ਉੱਤੇ ਕੋਈ ਕ੍ਰਾਈਮ ਦਾ ਜਾਂ ਜਿਨ੍ਹਾਂ ਦੀ ਬੈਕਗ੍ਰਾਉਂਡ ਚੈੱਕ ਨਹੀਂ ਪ੍ਰੋਪਰਲੀ ਹੋਈਗੀ, ਅ, ਉਹ ਸਾਰੇ ਆਲਮੋਸਟ ਮੇਰਾ ਖਿਆਲ ਅਰਾਊਂਡ ਪਲੱਸ ਮਾਈਨਸ ਪੰਦਰਾਂ ਪਰਸੈਂਟ ਦੇ ਕਰੀਬ ਅ, ਸਾਡੀ ਜੇਲ੍ਹਾਂ ਦਾ ਨੰਬਰ ਉਹ ਬਣਿਆ ਹੋਇਆ ਇੱਥੇ। Same thing in Quebec, same same thing in other provinces. ਤੇ ਫੈਡਰਲ ਜੇਲ੍ਹ ਦੀ ਇਸ ਸਮੇਂ ਕੀ ਹਾਲ ਹੈ? ਕਿ ਇਹ ਜਿਹੜੇ ਇਮੀਗ੍ਰੇਸ਼ਨ ਡਿਟੇਨੀਜ਼ ਨੇ, they will take them back or they will invest into the more jail system, ਤੇ ਜਾਂ ਫਿਰ ਸਟਿਲ ਇਦਾਂ ਹੀ ਇਹ ਪ੍ਰੋਵਿੰਸ ਦੇ ਉੱਤੇ ਭਾਰ ਬਣੇ ਰਹਿਣਗੇ ਤੇ ਪ੍ਰੋਵਿੰਸ ਦੀਆਂ ਜਿਹੜੀਆਂ ਜੇਲ੍ਹਾਂ ਨੇ ਉਹ ਕਰਾਊਡਡ ਰਹਿਣਗੀਆਂ?
ਦੇਖੋ ਜੀ, ਪਹਿਲੀ ਗੱਲ ਇਹ ਹੈ ਵੀ because ਇਹਨਾਂ ਨੇ ਫੈਡਰਲ ਲਾਜ਼ ਪ੍ਰੋਪਰਲੀ ਨਹੀਂ ਸੈੱਟ ਕੀਤੀਆਂ, ਫੈਡਰਲ ਲਾਜ਼ ਦੇ ਵਿੱਚ ਕਾਫੀ ਲੂਪ ਹੋਲਸ ਨੇ, ਉਹਦੇ ਵਿੱਚ ਸੌਫਟ ਔਨ ਕ੍ਰਾਈਮ ਪਾਲਿਸੀਜ਼ ਕਰਕੇ ਇਹ ਸਾਰਾ ਕੁਝ ਵੀ ਜਿਹੜੇ ਡਿਸੀਜਨ ਆ ਉਹ ਜੱਜਸ ਲੈ ਰਹੇ ਆ।
ਹੂੰ ਹੂੰ
So instead of the politicians taking responsibility, ਜਿਨ੍ਹਾਂ ਨੂੰ ਆਪਾਂ ਇਲੈਕਟ ਕੀਤਾ, ਜਿਨ੍ਹਾਂ ਨੂੰ ਜਿਹੜੇ ਵਿੱਚ ਗਵਰਨਮੈਂਟ ਚ ਨੇ, ਵੀ ਉਹਨਾਂ ਨੂੰ ਲੀਗਲ ਤੌਰ ਦੇ ਨਾਲ ਕਹ ਲਓ ਵੀ ਪ੍ਰੋਪਰਲੀ ਇਨਸਟਰਕਸ਼ਨਸ ਦੇਣੇ ਚਾਹੀਦੇ ਨੇ, because basically the laws are instruction for the judges to follow.
ਹੂੰ ਹੂੰ
ਤੇ ਵੀ ਜਿੱਥੇ ਉਹ ਨਹੀਂ ਲਾਜ਼ ਹੈਗੇ, ਫਿਰ ਜੱਜਸ ਆਪਦੇ ਡਿਸੀਜਨ ਲੈਂਦੇ ਆ।
ਹੂੰ
ਉਦੋਂ ਜੱਜਸ ਡਿਸਾਈਡ ਕਰ ਸਕਦੇ ਆ ਵੀ ਓਕੇ, ਵੀ ਇਹ ਜੇਲ੍ਹ ਫੁੱਲ ਆ, ਵੀ ਅਸੀਂ ਇਹਨਾਂ ਨੂੰ ਬੇਲ ਦੇ ਦਿੰਦੇ ਆ।
ਹੂੰ
ਇਹ ਕਈ ਗੱਲਾਂ ਇਹ ਵੀ ਆ ਵੀ ਹੁਣ like when we were in government, ਪਹਿਲੀ ਗੱਲ ਆ ਵੀ ਆਹ ਜਿਹੜੀ ਇਮੀਗ੍ਰੇਸ਼ਨ ਡਿਟੇਨੀ ਵਾਲੀ ਸਿਚੁਏਸ਼ਨ ਨਹੀਂ ਇੰਨੀ ਸੀਗੀ।
ਹੂੰ
ਐਂਡ then ਜਿਹੜੇ ਜੇਲ੍ਹ ਸਿਸਟਮ ਦੇ ਵਿੱਚ ਹੁਣ under this Justin Trudeau government ਦੇ ਥੱਲੇ ਇਹਨਾਂ ਨੂੰ ਜਗ੍ਹਾ ਵੀ ਜ਼ਿਆਦਾ ਮਿਲ ਰਹੀ ਹੈ ਇੰਡੀਵਿਜੂਅਲ
ਹੂੰ ਹੂੰ
ਜਿਹੜੇ ਕ੍ਰਿਮੀਨਲਸ ਨੂੰ, ਇਹਨਾਂ ਨੂੰ ਜਿਵੇਂ ਟੈਨਿਸ ਕੋਰਟ ਮਿਲ ਰਹੇ ਆ, ਇਹਨਾਂ ਨੂੰ ਹੋਰ ਕੋਈ ਕਾਫੀ ਫੈਸਿਲਿਟੀਜ਼ ਮਿਲ ਰਹੀ ਆ।
ਹੂੰ
ਉਹ ਇੰਨੇ ਜ਼ਿਆਦਾ ਇਹਨਾਂ ਨੂੰ ਨਹੀਂ ਲੋੜ।
ਹੂੰ
ਵੀ ਆਪਾਂ ਜਿਹੜੀ ਅਹ, ਜਿਹੜੀ ਫੈਸਿਲਿਟੀ ਪ੍ਰੋਪਰਲੀ ਵਰਤਦੇ ਆ, ਉੱਥੇ ਓਵਰਕਰਾਊਡਡ ਨਹੀਂ ਹੁੰਦਾ ਤੇ ਉੱਥੇ ਜ਼ਿਆਦਾ ਉੱਥੇ ਉਹਨਾਂ ਨੂੰ ਐਜ਼ ਕ੍ਰਿਮੀਨਲਸ ਉੱਥੇ ਅ, ਰੱਖ ਸਕਦੇ ਆ।
ਹੂੰ ਹੂੰ
ਇੱਕ ਗੱਲ ਹੋਰ ਵੀ ਆ, ਜੇ ਤੁਸੀਂ ਜਿਹੜੀ ਰਿਪੀਟ ਵਾਇਲੈਂਟ ਅਫੈਂਡਰ ਨੂੰ ਉਹਨਾਂ ਨੂੰ ਜ਼ਿਆਦਾ ਜੇਲ੍ਹ 'ਚ ਰੱਖਦੇ ਆ, ਇਹ ਨਹੀਂ ਹੁੰਦਾ ਵੀ ਜੇ ਤੁਸੀਂ ਲਾਜ਼ ਚੇਂਜ ਕਰਤੇ ਵੀ ਜੇਲ੍ਹਸ ਫੁੱਲ ਹੋ ਜਾਣੀਆਂ।
ਹੂੰ
ਅੱਗੇ ਵੀ ਹਾਰਪਰ ਵੇਲੇ ਵੀ ਇਹੀ ਕਹਿੰਦੇ ਸੀਗੇ ਵੀ ਜੇ ਤੁਸੀਂ ਲਾਜ਼ ਚੇਂਜ ਕਰਤੇ ਵੀ ਤੁਹਾਨੂੰ ਤਾਂ ਜੇਲ੍ਹ ਬਣਾਉਣੀਆਂ ਪੈ ਜਾਣੀਆਂ, ਇੱਥੇ ਤਾਂ ਜੇਲ੍ਹਾਂ ਭਰ ਜਾਣੀਆਂ, ਹੋਰ ਬਣਾਉਣੀਆਂ ਪੈਣੀਆਂ।
ਹੂੰ ਹੂੰ
ਨਹੀਂ ਲੋੜ ਪਈ, ਕ੍ਰਾਈਮ ਘਟਿਆ because ਜਿਹੜੇ ਵਾਇਲੈਂਟ ਰਿਪੀਟ ਵਾਇਲੈਂਟ ਅਫੈਂਡਰ ਆ, ਉਹਨਾਂ ਨੂੰ ਜੇਲ੍ਹ 'ਚ ਰੱਖਿਆ।
ਹੂੰ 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 ਹੂੰ
ਜ਼ਿਆਦਾ ਕ੍ਰਾਈਮ ਉਹੀ ਇੰਡੀਵਿਜੂਅਲ ਬਾਰ-ਬਾਰ ਕਰਦੇ ਆ because ਇਹਨਾਂ ਦੇ ਹੁਣ ਜਸਟਿਨ ਟਰੂਡੋ ਨੇ ਲਾਜ਼ ਬਹੁਤ ਸੌਫਟ ਕਰਤੇ।
ਹੂੰ
ਉਹਨਾਂ ਨੂੰ ਜੇਲ੍ਹ 'ਚ ਰੱਖੋ ਤੇ ਜਿਹੜੇ ਦੂਜੇ ਕ੍ਰਿਮੀਨਲਸ ਆ ਉਹ ਵੀ ਦੇਖਣਗੇ ਵੀ ਇਹ ਤਾਂ ਜੇਲ੍ਹ 'ਚ ਚਲੇ ਗਏ, ਫਿਰ ਉਹ ਇੰਨਾ ਅ, ਉਹ ਕ੍ਰਾਈਮ ਘਟਣ ਲੱਗ ਜਾਂਦਾ।
ਜੀ, ਸੋ ਮੇਰੀ ਇਹ ਵੀ ਇੱਕ ਕੁਐਸਚਨ ਮਨ ਦੇ ਵਿੱਚ ਆਉਂਦਾ ਹੈ, ਬਾਰ-ਬਾਰ ਆਉਂਦਾ ਹੈ ਕਿ ਜਿਹੜੇ ਇਹ ਇਮੀਗ੍ਰੇਸ਼ਨ ਡਿਟੇਨੀਜ਼ ਨੇ, they are not high risk criminals.
ਹਾਂਜੀ, they are not.
They for simple some simple mistakes or simple stuff they are in the jails, ਤੇ ਉਹਨਾਂ ਨੂੰ ਹਾਈ ਰਿਸਕ ਏਰੀਆ ਦੇ ਵਿੱਚ ਰੱਖਿਆ ਗਿਆ ਆ। ਤੇ ਦੂਸਰੇ ਪਾਸੇ ਜਿਹੜੇ ਹਾਈ ਰਿਸਕ ਕ੍ਰਿਮੀਨਲ ਨੇ, ਜਿਹੜੇ ਗਨ ਵਾਇਲੈਂਸ ਕਰਦੇ ਨੇ ਤੇ ਜਾਂ ਫਿਰ ਜਿਹੜੇ ਨਾਈਫ ਪੁਆਇੰਟ ਦੇ ਉੱਤੇ ਕਾਰ ਜੈਕ ਕਰਦੇ ਨੇ, ਬ੍ਰੇਕ ਐਂਡ ਐਂਟਰੀਜ਼ ਕਰਦੇ ਨੇ, ਉਹਨਾਂ ਨੂੰ ਘਰੇ ਹਾਊਸ ਅਰੈਸਟ ਕੀਤਾ ਗਿਆ ਵਾ।
ਹਾਂਜੀ।
ਸੋ ਇਹਨੂੰ ਥੋੜਾ ਜਿਹਾ ਐਕਸਪਲੇਨ ਕਰੋਗੇ ਕਿ ਇੱਥੇ ਤੁਹਾਡੇ ਹਿਸਾਬ ਦੇ ਨਾਲ ਇੱਥੇ ਕੀ ਚੇਂਜਸ ਦੀ ਜ਼ਰੂਰਤ ਹੈ?
ਦੇਖੋ ਜੀ, ਇਹ ਉਹੀ ਗੱਲ ਹੋ ਜਾਂਦੀ ਹੈ ਵੀ ਜਿਹੜੇ ਇਹਨਾਂ ਦੇ ਇੰਨਾ ਜ਼ਿਆਦਾ ਮਿਸਮੈਨੇਜਮੈਂਟ ਹੋਇਆ ਹੋਇਆ ਇਨ ਐਵਰੀ ਸਿੰਗਲ ਡਿਪਾਰਟਮੈਂਟ। ਪਹਿਲਾਂ ਦੀ ਏਅਰਪੋਰਟ ਦੀ ਗੱਲ ਕਰਦੇ ਹਾਂ, ਪਹਿਲਾਂ ਦੀ ਆਪਾਂ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ, ਹੁਣ ਕ੍ਰਾਈਮ ਕਿੰਨਾ ਜ਼ਿਆਦਾ ਇਹਨਾਂ ਨੇ ਮੈਸ ਅਪ ਕੀਤਾ ਹੋਇਆ। Economy, we should talk about that as well. Economic situation ਇੰਨੀ ਮਾੜੀ ਕੀਤੀ ਹੋਈ ਆ because of there mismanagement. ਤੇ ਇਹ ਮਿਸਮੈਨੇਜਮੈਂਟ ਕਰਕੇ, ਜਿਵੇਂ ਤੁਸੀਂ ਕਹਿੰਦੇ ਹੋ ਵੀ ਜਿਹੜੇ ਲੋ ਰਿਸਕ ਅਫੈਂਡਰ ਨੇ ਉਹ ਹਾਈ ਰਿਸਕ ਦੇ ਵਿੱਚ ਜੇਲ੍ਹਾਂ 'ਚ ਰੱਖੇ ਹੋਏ ਆ, ਜਿਹੜੇ ਹਾਈ ਰਿਸਕ ਅਫੈਂਡਰ ਆ ਉਹ ਘਰੇ ਬੈਠੇ ਆ, ਉਹਦੀ ਸ- ਸਜ਼ਾ ਪੂਰੀ ਕਰ ਰਹੇ ਆ।
ਹੂੰ ਹੂੰ ਹੂੰ
It makes no sense. ਇਹਨਾਂ ਨੂੰ ਥੋੜੀ ਜਿਵੇਂ ਪੀਅਰ ਪੋਲੀਐਵ ਕਹਿੰਦੇ ਹੁੰਦੇ ਵੀ ਕਾਮਨ ਸੈਂਸ ਵਰਤ ਕੇ ਤੇ ਇਹ ਅ, ਜਿਹੜੇ ਸਿਚੁਏਸ਼ਨ ਇਹ ਰਿਜ਼ੋਲਵ ਕਰਨ ਦੀ ਲੋੜ ਆ।
ਹੂੰ
ਅਮ, ਪਰ ਇਹਨਾਂ ਦੀ ਸੌਫਟ ਪਾਲਿਸੀਜ਼ ਕਰਕੇ ਹੁਣ ਤਾਂ ਹੀ ਆਪਣੀ ਕੈਨੇਡਾ ਉਨਾ ਨਹੀਂ ਸੇਫ। ਇਹ ਮਿਸਮੈਨੇਜਮੈਂਟ ਕਰਕੇ ਕੈਨੇਡਾ ਲੈਸ ਸੇਫ ਆ।
ਹੂੰ ਹੂੰ ਆਲਰਾਈਟ, ਤੇ ਇੱਕ ਵਾਰ ਫਿਰ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਇਨ ਸਮਰੀ ਇਸ ਕ੍ਰਾਈਮ ਨੂੰ ਘੱਟ ਕਰਨ ਦੇ ਲਈ, to keep the criminals behind the bars, jail not bail, ਜਿਹੜਾ ਤੁਹਾਡਾ ਨਾਰਾ ਆ, ਅ, ਉਹਨੂੰ ਇਨ ਸਮਰੀ ਕਿਵੇਂ ਸਾਡੇ ਲੋਕਾਂ ਨੂੰ ਐਕਸਪਲੇਨ ਕਰੋਗੇ ਕਿ ਆ ਜਿਹੜਾ ਤੁਹਾਡਾ ਫਾਰਮੂਲਾ ਇਹ ਕੰਮ ਕਰੇਗਾ ਤੇ ਲੋਕਾਂ ਨੂੰ ਕੁਝ ਸੇਫਟੀ ਮਹਿਸੂਸ ਹੋਵੇਗੀ ਇੱਥੇ?
ਹਾਂਜੀ ਹਾਂਜੀ ਦੇਖੋ ਜੀ, ਈਵਨ ਹੁਣ ਰੀਸੈਂਟਲੀ ਜਿੰਨੇ ਵੀ ਪ੍ਰੀਮੀਅਰਸ ਨੇ ਕੈਨੇਡਾ ਦੇ ਵਿੱਚ, ਉਹਨਾਂ ਨੇ ਵੀ ਜਸਟਿਨ ਟਰੂਡੋ ਨੂੰ ਲੈਟਰਸ ਲਿਖੀਆਂ ਵੀ ਜਿਹੜੇ ਤੁਹਾਡੇ ਬੇਲ ਸਿਸਟਮ ਚੇਂਜ ਕਰੋ, ਜਿਹੜਾ ਤੁਹਾਡਾ ਜਸਟਿਸ ਸਿਸਟਮ ਨੂੰ ਤੇ ਸਖਤੀ ਕਰੋ, ਵੀ ਕੈਨੇਡਾ ਵਿੱਚ ਕ੍ਰਾਈਮ ਬਹੁਤ ਜ਼ਿਆਦਾ ਵੱਧ ਰਿਹਾ।
ਹੂੰ ਹੂੰ
ਸੋ ਅਨਫੋਰਚੂਨਟਲੀ ਇਹ ਟਰਾਈ ਕਰਦੇ ਆ ਵੀ ਪ੍ਰੀਮੀਅਰਸ ਨੂੰ ਬਲੇਮ ਕਰਦੀ ਹੈ ਵੀ ਪ੍ਰੋਵਿੰਸਸ ਨੂੰ ਬਲੇਮ ਕਰੀਏ, but at the end of the day justice system federal responsibility ਆ ਤੇ ਇਹਨਾਂ ਨੂੰ ਜਿਹੜੇ ਜੇਲ੍ਹ 'ਚ ਰੱਖ ਸਕਦੇ ਆ, ਇਹ ਫੈਡਰਲ ਸਿਸਟਮ ਹੀ ਜਿਹਨੂੰ ਜੇਲ੍ਹ 'ਚ ਰੱਖ ਸਕਦੇ ਆ। ਤੇ ਵੀ ਬਲੀਵ ਵੀ ਜਿਹੜੇ ਰਿਪੀਟ ਵਾਇਲੈਂਟ ਅਫੈਂਡਰ ਨੇ, ਉਹਨਾਂ ਨੂੰ ਜੇ ਆਪਾਂ ਜੇਲ੍ਹ 'ਚ ਰੱਖਾਂਗੇ, ਆਪਣੀ ਸੁਸਾਇਟੀ 'ਚ ਨਾ ਹੋਣਗੇ ਤੇ ਕ੍ਰਾਈਮ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਇਹਨਾਂ ਦੀ ਸੋਚ ਇਹ ਆ ਵੀ ਜਿਹੜੇ ਇਹ ਇੰਡੀਵਿਜੂਅਲਸ ਨੇ ਵੀ ਉਹਨਾਂ ਨੂੰ ਸੁਸਾਇਟੀ 'ਚ ਛੱਡ ਦਿਓ, and that's the wrong approach.
ਹੂੰ
ਇਹਨਾਂ ਨੇ ਜੇ ਕਹਿ ਲਓ ਵੀ ਐਕਸਪੈਰੀਮੈਂਟ ਕੀਤਾ ਕੈਨੇਡਾ ਤੇ, ਨੌ ਸਾਲਾਂ ਦੇ ਵਿੱਚ ਕੈਨੇਡਾ ਦੇ ਵਿੱਚ ਹੋਰ ਕ੍ਰਾਈਮ ਹੋਣ ਲੱਗ ਗਿਆ। ਤੁਸੀਂ ਇਹਨਾਂ ਦੇਖੋ ਵੀ twenty twenty-two ਦੇ ਵਿੱਚ, so that's we don't have twenty twenty-three statistics yet, two hundred fifty-six Canadians murder ਹੋਇਆ by somebody who is on bail.
ਹੂੰ
So bail or some type of release.
ਹੂੰ
So ਇਹ ਕ੍ਰਿਮੀਨਲ ਇਹਨਾਂ ਨੇ ਛੱਡਤੇ ਤੇ ਉਹਨਾਂ ਨੇ ਜਾ ਕੇ ਦੋ ਸੌ ਛਪੰਜਾ ਕੈਨੇਡੀਅਨ ਮਾਰਤੇ, ਮਰਡਰ ਕੀਤੇ ਆ।
ਹੂੰ ਹੂੰ ਜੀ ਹੂੰ ਹੂੰ
ਕਿੰਨੀ ਗਲਤ ਗੱਲ ਆ। It's because their system is broken.
Alright, ਇੱਕ ਜਿਹੜੀ ਗੱਲ ਮੈਂ ਬਹੁਤ ਵਾਰ ਆਪਣੇ ਰੇਡੀਓ ਪ੍ਰੋਗਰਾਮ ਦੇ ਉੱਤੇ ਕੀਤੀ ਹੈ, ਜਿਹੜਾ ਰਿਵਰਸ ਓਨਸ ਟੂ ਪ੍ਰੂਵ, ਕਿ ਜਿਹੜਾ ਕ੍ਰਿਮੀਨਲ ਹੈ ਉਸ ਨੂੰ ਅਪਰੂਵ ਕਰਨ ਦੀ ਅ, ਲੋੜ ਹੈ ਕਿ ਵੀ ਉਹ ਅ, ਮੁੜ ਕੇ ਕ੍ਰਾਈਮ ਨਹੀਂ ਕਰੇਗਾ, ਨਾ ਕਿ ਜਿਹੜਾ ਆਪਣੇ ਕਰਾਊਨ ਹੈ ਉਹ ਕਹੇ ਕਿ ਇਹਨੂੰ ਅ, ਦਿਓ, ਬੇਲ ਨਾ ਦਿਓ ਕਿਉਂਕਿ ਇਹ ਦੁਬਾਰਾ ਫਿਰ ਜਾ ਕੇ ਕ੍ਰਾਈਮ ਕਰਨ ਦੀ ਇਸ ਦਾ ਪੋਟੈਂਸ਼ੀਅਲ ਹੈ। ਅ, ਜਿਹੜਾ ਕਰਾਊਨ ਹੈ ਉਹ ਇਸ ਚੀਜ਼ ਨੂੰ ਪ੍ਰੂਵ ਨਹੀਂ ਕਰ ਪਾਉਂਦਾ ਕਿ ਉਹਨੂੰ ਜਦੋਂ ਪੁੱਛਿਆ ਜਾਂਦਾ ਕਿ ਤੇਰੇ ਕੋਲ ਕੀ ਪ੍ਰੂਫ ਆ ਜੇ ਅਸੀਂ ਇਹਨੂੰ ਬੇਲ ਦੇਤੀ ਤੇ ਮੁੜ ਕੇ ਕ੍ਰਾਈਮ ਕਰੂਗਾ, ਤੇ ਉਹਦੇ ਕੋਲ ਇਸ ਚੀਜ਼ ਦਾ ਕੋਈ ਜਵਾਬ ਨਹੀਂ ਹੁੰਦਾ ਤੇ ਉਸ ਨੂੰ ਬੇਲ ਆ ਜਿਹੜੀ ਮਿਲ ਜਾਂਦੀ ਹੈ।
ਮਿਲ ਜਾਂਦੀ।
ਇਹਦੇ 'ਚ ਕ- ਕੀ ਤੁਹਾਡੇ ਧਿਆਨ ਦੇ ਵਿੱਚ ਹੈ ਕਿ ਜਿਹੜਾ ਰਿਵਰਸ ਓਨਸ ਟੂ ਪ੍ਰੂਵ ਕਿ ਵੀ ਹਾਂ ਮੈਂ ਕ੍ਰਾਈਮ ਨਹੀਂ ਕਰੂੰਗਾ, ਇਹਦੇ ਤੇ ਅ, ਤੁਹਾਡੇ ਪਾਸ ਕੋਈ, ਤੁਸੀਂ ਇਸ ਦੇ ਉੱਤੇ ਕੁਝ ਕਹਿਣਾ ਚਾਹੋ?
ਦੇਖੋ ਜੀ, ਅਸੀਂ ਤੇ ਕਹਿੰਦੇ ਹਾਂ ਵੀ ਜਿਹੜੇ ਇਹਨਾਂ ਨੇ ਬਿੱਲ ਲਿਆਂਦੇ ਸੀਗੇ ਸੀ ਪਚੱਤਰ, ਜਿਹਦੇ ਵਿੱਚ ਬੇਲ ਲੈਣੀ ਸੌਖੀ ਕਰਤੀ, ਅਸੀਂ ਉਹ ਬਿੱਲ ਕੰਪਲੀਟਲੀ ਸਕ੍ਰੈਪ ਕਰ ਦਾਂਗੇ and make it more difficult bail ਲੈਣ ਨੂੰ।
ਹੂੰ ਹੂੰ ਓਕੇ
ਅਸੀਂ ਉਦੋਂ ਵੀ ਡਿਬੇਟਸ ਦੇ ਵਿੱਚ ਉਦੋਂ ਵੀ ਪੁਸ਼ ਬੈਕ ਕਰਦੇ ਸੀ ਵੀ ਇਹ ਤੁਸੀਂ ਨਾ ਕਰੋ, ਵੀ ਬੇਲ ਲੈਣੀ ਬਹੁਤ ਸੌਖੀ ਕਰਤੀ, ਇਹ ਜਿਹੜੇ ਕ੍ਰਿਮੀਨਲਾਂ ਨੂੰ ਜੇਲ੍ਹ 'ਚ ਰੱਖੋ, ਨਾ ਕਿ ਤੁਸੀਂ ਇਸ ਕਮਿਊਨਿਟੀ 'ਚ ਰਿਲੀਜ਼ ਕਰੋ। ਉਦੋਂ ਸਾਨੂੰ ਕਹਿੰਦੇ ਤੁਸੀਂ ਰੇਸਿਸਟ ਆ। ਉਦੋਂ ਸਾਡੇ ਤੇ ਇਹ ਜਿਹੇ ਕੁਝ ਪੁਸ਼ ਬੈਕ ਕਰਦੇ ਸੀ ਵੀ ਨਹੀਂ, ਇਹਦੇ ਨਾਲ ਸੁਸਾਇਟੀ ਵਧੀਆ ਹੋ ਜੂਗੀ, ਵੀ ਜਿਹੜੇ ਕ੍ਰਿਮੀਨਲ ਆ ਉਹ ਹੌਲੀ ਹੌਲੀ ਠੀਕ ਹੋ ਜਾਣਗੇ ਕਮਿਊਨਿਟੀ ਦੇ ਵਿੱਚ।
ਜੀ ਹੂੰ ਹੂੰ
But we see from the facts, ਜਿਹੜੇ ਫੈਕਟਸ ਆ ਉਹ ਨਹੀਂ ਲਾਈ ਕਰਦੇ।
ਹੂੰ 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 ਹੂੰ
ਕ੍ਰਾਈਮ ਕੈਨੇਡਾ ਦੇ ਵਿੱਚ ਵਧਿਆ ਵਾ and it's very serious.
Alright.
And ਹੁਣ ਇਹ ਪਿਛਲੇ ਨੌਂ ਸਾਲਾਂ ਦੇ ਵਿੱਚ ਜਸਟਿਨ ਟਰੂਡੋ ਦੀ ਐਕਸਪੈਰੀਮੈਂਟ ਕਹਿ ਲਓ, ਜਿਵੇਂ ਵੀ ਹੈ, ਇਹਨਾਂ ਦੀ ਸੌਫਟ ਔਨ ਕ੍ਰਾਈਮ ਸੋਚ ਕਰਕੇ ਹੁਣ ਕੈਨੇਡੀਅਨਸ ਓਨੇ ਸੇਫ ਨਹੀਂ ਰਹੇ।
Alright, thank you so much Uppal ਸਾਹਿਬ, ਧੰਨਵਾਦ ਸਮਾਂ ਕੱਢਣ ਦੇ ਲਈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਲਿਬਰਲਸ ਤੋਂ ਤੇ ਨਾਲ ਦੀ ਨਾਲ ਪ੍ਰੋਵਿੰਸ ਤੋਂ ਉਹਨਾਂ ਨੂੰ ਵੀ ਇਸ ਟੌਪਿਕ ਦੇ ਉੱਤੇ ਗੱਲ ਕਰਦੇ ਰਹਾਂਗੇ ਤੇ ਕਿਤੇ ਨਾ ਕਿਤੇ ਆਪਾਂ ਐਨਾਲਿਸਿਸ ਦੇ ਉੱਤੇ ਜ਼ਰੂਰ ਪਹੁੰਚਾਂਗੇ ਕਿ ਅ, ਕੀ ਇਹ ਅ, ਜਿਹੜੀਆਂ ਸਾਡੀਆਂ ਤਿੰਨੇ ਹੀ, ਅ, ਮੇਰੀ ਜਾਚੇ ਇਹ ਜਿਹੜੀ ਇਸ਼ੂ ਹੈ ਤਿੰਨਾਂ ਗਵਰਨਮੈਂਟ ਦਾ, ਇਹ ਸ਼ੇਅਰਡ ਰਿਸਪੌਂਸਿਬਿਲਟੀ ਹੈ। ਮਿਊਨਿਸਪੈਲਿਟੀ ਜਿਹੜੀ ਕਿ ਸਾਡੀ ਪੁਲਿਸ ਨੂੰ ਕੰਟਰੋਲ ਕਰਦੀ ਹੈ, ਤੇ ਫਿਰ ਇਸ ਤੋਂ ਇਲਾਵਾ ਪ੍ਰੋਵਿੰਸ, ਤੇ ਇਸ ਤੋਂ ਇਲਾਵਾ ਫਿਰ ਆਪਣੇ ਫੈਡਰਲ ਗਵਰਨਮੈਂਟ। ਸੋ ਤਿੰਨਾਂ ਨੂੰ ਕਿੱਥੇ ਕਿੱਥੇ ਕੌਣ ਆਪਣੀ ਜ਼ਿੰਮੇਵਾਰੀ ਇਸ ਦੇ ਵਿੱਚ ਪ੍ਰੋਪਰਲੀ ਨਿਭਾ ਰਿਹਾ ਜਾਂ ਨਹੀਂ ਨਿਭਾ ਰਿਹਾ, ਤੇ ਕਿੱਥੇ ਅ, ਢਿੱਲ ਹੈ ਤੇ ਕਿੱਥੇ ਅ, ਜਿਹੜਾ ਕੰਮ ਸਹੀ ਹੋ ਰਿਹਾ ਵਾ, ਉਹ ਅ, ਅ, ਉਹਦਾ ਆਪਾਂ ਐਨਾਲਿਸਿਸ ਕਰਦੇ ਰਹਾਂਗੇ। ਔਰ ਮੈਂ ਇੱਕ ਅ, ਵਕੀਲ ਨੂੰ ਪੁੱਛਿਆ ਸੀ, ਉੱਪਲ ਸਾਹਿਬ, I'm gonna end this conversation at a light mode, ਤੇ ਵੀ ਇਹ ਕੀ ਹੈ, ਕੀ ਇਹ ਪ੍ਰੋਵਿੰਸ ਦੀ ਅ, ਕਮਜ਼ੋਰੀ ਹੈ ਜਾਂ ਫੈਡਰਲ ਦੀ ਕਮਜ਼ੋਰੀ ਹੈ, ਕਿਹਦਾ ਸਿਸਟਮ ਵਧੀਆ, ਕਿਹੜਾ ਸਿਸਟਮ ਮਾੜਾ ਹੈ?
ਹਾਂਜੀ,
ਤਾਂ ਉਹਨੇ ਮੈਨੂੰ ਕਹਿ ਲਿਆ, ਕਹਿੰਦਾ ਤੂੰ ਆਪਣੇ ਇੱਦਾਂ ਕਰੀਂ, ਜਿਹੜੇ ਆਪਣੇ ਪੰਜਾਬੀ ਲੋਕ ਨੇ ਉਹਨਾਂ ਨੂੰ ਆਹ ਗੱਲ ਸਮਝਾਈ। ਮੈਂ ਕੀ? ਕਹਿੰਦਾ ਪ੍ਰੋਵਿੰਸ ਨੇ ਬਹੁਤ ਵਧੀਆ ਪਜਾਮਾ ਬਣਾਇਆ ਹੋਇਆ, ਬੜਾ ਵਧੀਆ ਪਜਾਮਾ ਪ੍ਰੋਵਿੰਸ ਨੇ ਤਿਆਰ ਕੀਤਾ ਆ, ਚੰਗਾ ਲੱਗਦਾ, ਸੋਹਣਾ, ਪੂਰਾ ਫਿੱਟ, ਪਰਫੈਕਟ, ਓਕੇ ਆ, ਪਰ ਜਿਹੜਾ ਉਹਦੇ ਚ ਨਾਲਾ ਆ ਉਹ ਫੈਡਰਲ ਦੇ ਹੱਥ ਆ, ਤੇ ਜਿਹੜਾ ਨਾਲਾ ਆ ਉਹ ਫੈਡਰਲ ਦਾ ਇੰਨਾ ਢਿੱਲਾ ਬੰਨ੍ਹਦੀ ਆ ਤੇ ਉਹ ਸਿਸਟਮ ਮਾੜਾ ਜਿਹਾ ਤੁਰਦਾ ਤੇ ਪਜਾਮਾ ਫੇਰ ਡਿੱਗ ਪੈਂਦਾ ਥੱਲੇ।
ਹੂੰ ਵੇਡਕ ਬੰਦਾ। <laughs> It's it's a good analogy.
ਕਹਿੰਦੇ ਜੇ ਇਹਨਾਂ ਨੇ ਇਸ- ਇਹ ਪਜਾਮਾ ਜਿਹੜਾ ਪ੍ਰੋਵਿੰਸ ਨੇ ਤਿਆਰ ਕੀਤਾ ਹੋਇਆ ਵਧੀਆ ਚੰਗਾ ਲੱਗੇ ਪਾਇਆ ਹੋਇਆ, ਠੀਕ ਹੈ, ਠੀਕ ਚੱਲ ਰਿਹਾ ਬੰਦਾ ਉਹਦੇ 'ਚ, ਤਾਂ ਫਿਰ ਇਹਨੂੰ ਉੱਤੋਂ ਨਾਲਾ ਕੱਸ ਕੇ ਬੰਨਣਾ ਪੈਣਾ ਆ। ਉਹ ਹੈ ਨਾਲਾ ਕਾਨੂੰਨ ਦਾ, ਉਹ ਹੈ ਆ ਸਾਰਾ ਰਿਫਾਰਮ ਸਿਸਟਮ ਦਾ, ਉਹ ਹੈ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ।
ਹਾਂਜੀ, that's true. It's a good way to look at it.
<laughs> Thank you.
ਹਾਂਜੀ।
ਤੇ ਕਮਰਸ਼ੀਅਲ।